Channel Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਮੌਸਮ ਬਦਲ ਗਿਆ ਹੈ, ਕਈ ਥਾਈਂ ਮੀਂਹ ਪੈ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਹਨ, ਕਾਲੇ ਬੱਦਲ ਛਾਏ ਹੋਏ ਹਨ। ਧੀਮੀ ਧੀਮੀ ਹਵਾ ਚੱਲ ਰਹੀ ਹੈ। ਸੋ ਤੁਸੀਂ ਲਾਈਵ ਦੇ ਵਿੱਚ ਜੁੜਿਓ ਦੋਸਤੋ, ਤੇ ਨਾਲ ਦੀ ਨਾਲ ਕਮੈਂਟ ਕਰਕੇ ਵੀ ਦੱਸ ਦਿਓ ਕਿ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ, ਬਾਰਿਸ਼ ਹੋ ਰਹੀ ਹੈ। ਨਾਲ ਦੀ ਨਾਲ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਅੱਜ ਮੀਂਹ ਪੈ ਰਿਹਾ ਹੈ। ਇਸ ਵਕਤ ਅਸੀਂ ਆਪਣੇ All Rang Channel Punjabi ਤੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਕਿਵੇਂ ਅਸਮਾਨ ਦੇ ਵਿੱਚ ਕਾਲੇ ਬੱਦਲ ਛਾਏ ਹੋਏ ਹਨ ਤੇ ਕਿਣਮਿਣ ਹੋ ਰਹੀ ਹੈ। ਪੰਜਾਬ ਦੇ ਵਿੱਚ ਕਈ ਥਾਈਂ ਮੌਸਮ ਦਾ ਮਿਜਾਜ ਬਦਲ ਚੁੱਕਿਆ ਹੈ, ਕਿਉਂਕਿ ਪਹਿਲਾਂ ਗਰਮੀ ਵੱਧ ਚੱਲੀ ਸੀ, ਅੱਜ ਦੇ ਮੀਂਹ ਦੇ ਨਾਲ ਫੇਰ ਠੰਡਕ ਮਹਿਸੂਸ ਹੋਣ ਲੱਗ ਪਈ ਹੈ। ਸੋ ਦੋਸਤੋ, ਨਾਲ ਦੀ ਨਾਲ ਦੱਸੀ ਚੱਲਿਓ ਕਿੱਥੇ ਕਿੱਥੇ ਅੱਜ ਮੀਂਹ ਪੈ ਰਿਹਾ ਹੈ, ਹਵਾ ਚੱਲ ਰਹੀ ਹੈ। ਸੋ ਜੋ ਸਾਡੇ ਕਿਸਾਨ ਭਰਾਵਾਂ ਨੇ ਤਕਰੀਬਨ ਕਣਕ ਦੀ ਕਟਾਈ ਤਾਂ ਹੋ ਗਈ ਸੀ, ਪਰ ਹਜੇ ਕਾਫੀ ਥਾਵਾਂ 'ਤੇ ਤੂੜੀਆਂ ਬਣਨ ਵਾਲੀਆਂ ਰਹਿੰਦੀਆਂ ਹਨ, ਕਿਉਂਕਿ ਅੱਜ ਵੀ ਤੂੜੀਆਂ ਵਾਲੀਆਂ ਮਸ਼ੀਨਾਂ ਸਵੇਰੇ ਚੱਲ ਰਹੀਆਂ ਸੀ, ਪਰ ਜਦੋਂ ਆ ਕਿਣਮਿਣ ਸ਼ੁਰੂ ਹੋਈ ਉਸ ਤੋਂ ਬਾਅਦ ਮਸ਼ੀਨਾਂ ਵਾਲਿਆਂ ਨੂੰ ਖੇਤਾਂ ਦੇ ਵਿੱਚੋਂ ਜੋ ਤੂੜੀ ਵਾਲੀਆਂ ਮਸ਼ੀਨਾਂ ਚੱਲ ਰਹੀਆਂ ਸੀ ਉਹਨਾਂ ਨੂੰ ਬਾਹਰ ਕੱਢਣਾ ਪਿਆ, ਕਿਉਂਕਿ ਜਿਹੜਾ ਕਣਕ ਦਾ ਲਾਂਗਾ ਹੁੰਦਾ ਉਹ ਗਿੱਲਾ ਹੋ ਜਾਂਦਾ ਹੈ, ਉਸ ਤੋਂ ਬਾਅਦ ਤੂੜੀ ਵਾਲੀ ਮਸ਼ੀਨ ਨਹੀਂ ਚੱਲਦੀ। ਹੁਣ ਜਦੋਂ ਮੀਂਹ ਹਟੇਗਾ, ਧੁੱਪ ਲੱਗੇਗੀ ਜਾਂ ਉਹ ਟਾਂਗਰਾ ਸੁੱਕੇਗਾ, ਉਸ ਤੋਂ ਬਾਅਦ ਹੀ ਤੂੜੀ ਬਣ ਸਕੇਗੀ। ਸੋ ਤਕਰੀਬਨ ਕਣਕਾਂ ਦੀ ਕਟਾਈ ਹੋ ਚੁੱਕੀ ਹੈ ਅਤੇ ਤੂੜੀ ਹਜੇ ਬਣਨ ਵਾਲੀ ਕਾਫੀ ਇਲਾਕਿਆਂ ਦੇ ਵਿੱਚ ਰਹਿੰਦੀ ਹੈ। ਸੋ ਇੱਧਰ ਦੋਸਤੋ, ਤੁਸੀਂ ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਆ ਅਤੇ ਧੀਮੀ ਧੀਮੀ ਹਵਾ ਚੱਲ ਰਹੀ ਹੈ, ਕਿਉਂਕਿ ਖੇ ਕਣਕਾਂ ਦੀ ਕਟਾਈ ਹੁੰਦੀ ਸੀ, ਤੂੜੀ ਵਾਲੀਆਂ ਮਸ਼ੀਨਾਂ ਚੱਲਦੀਆਂ ਸੀ, ਤਾਂ ਕਰਕੇ ਧੂੜ ਘੱਟਾ ਉਦੋਂ ਕਾਫੀ ਹੋ ਜਾਂਦਾ ਇਹਨਾਂ ਦਿਨਾਂ ਦੇ ਵਿੱਚ। ਅਤੇ ਅੱਜ ਥੋੜ੍ਹੀ ਕਿਣਮਿਣ ਹੋਈ ਆ। ਅਤੇ ਸੋ ਦੋਸਤੋ, ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਜਿੱਥੋਂ ਜਿੱਥੇ ਤੁਸੀਂ ਰਹਿੰਦੇ ਹੋ, ਜਿੱਥੇ ਜਿੱਥੇ ਅੱਜ ਕਿਣਮਿਣ ਹੋ ਰਹੀ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦਰਖਤ ਝੂਲ ਰਹੇ ਆ ਕਿਉਂਕਿ ਦੋਸਤੋ ਐਤਕੀ ਮੀਂਹ ਪਏ ਵੀ ਬਹੁਤ ਘੱਟ ਸੀਗੇ। ਪਿਛਲੇ ਸਿਆਲ ਦੇ ਸੀਜ਼ਨ ਦੇ ਵਿੱਚ ਵੀ ਬਾਰਿਸ਼ ਬਹੁਤ ਘੱਟ ਹੋਈ ਸੀ। ਆ ਹੁਣ ਹੀ ਆ ਕੇ ਜਦੋਂ ਕਣਕਾਂ ਪੱਕਣ ਪੱਕ ਗਈਆਂ ਸੀ, ਉਦੋਂ ਜੇ ਆ ਕੇ ਬਾਰਿਸ਼ ਹੋਈ ਸੀ, ਪਹਿਲਾਂ ਨਹੀਂ ਬਾਰਿਸ਼ ਹੋਈ ਸੀ। ਸੋ ਦੋਸਤੋ, ਮੌਸਮ ਅੱਜ ਠੰਡਾ ਹੋ ਗਿਆ ਹੈ ਕਿਉਂਕਿ ਪਿਛਲੇ ਦਿਨੀ ਗਰਮੀ ਦੇ ਵਿੱਚ ਵਾਧਾ ਹੋ ਰਿਹਾ ਸੀ, ਪਰ ਅੱਜ ਫੇਰ ਇੱਕ ਵਾਰ ਮੌਸਮ ਬਦਲਿਆ ਹੈ, ਹਵਾ ਚੱਲ ਰਹੀ ਹੈ ਅਤੇ ਕਿਤੇ ਕਿਤੇ ਕਿਣਮਿਣ ਰੁਕ ਜਾਂਦੀ ਹੈ, ਕਿਤੇ ਫਿਰ ਕਿਣਮਿਣ ਚੱਲ ਪੈਂਦੀ ਹੈ। ਸੋ ਦੋਸਤੋ, ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਹਨ ਅੱਜ ਦੇ ਮੌਸਮ ਤੇ। ਇਹ ਵੀਡੀਓ ਆ ਜੋ ਅਸੀਂ ਆਪਣੇ ਚੈਨਲ All Rang Channel Punjabi ਤੇ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹੜੇ ਨਵੇਂ ਜੁੜੇ ਦਰਸ਼ਕ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਤੇ ਹੋਰ ਵੀਡੀਓ ਦਾ ਆਨੰਦ ਮਾਣਨ ਲਈ ਵੀ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you, thank you, thank you ਵੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Please subscribe my channel. Thank you all ਦੋਸਤੋ। ਸੋ ਦੋਸਤੋ, ਹਵਾ ਚੱਲ ਰਹੀ ਹੈ, ਦਰਖਤ ਝੂਮ ਰਹੇ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਦਰਖਤ ਝੂਲ ਰਹੇ ਹਨ ਕਿਉਂਕਿ ਇਹਨਾਂ ਦੇ ਪੱਤੇ ਜਦੋਂ ਬਾਰਿਸ਼ ਕਣਮਿਣ ਹੁੰਦੀ ਆ ਸਾਫ਼ ਹੋ ਜਾਂਦੇ ਆ ਤਾਂ ਇਹ ਪੂਰੇ ਚਮਕਦਾਰ ਹੋ ਜਾਂਦੇ ਆ ਜੋ ਫੁੱਲ ਬੂਟੇ ਆ, ਕਿਉਂਕਿ ਕੁਦਰਤ ਦੇ ਹਰਿਆ ਭਰਿਆ ਵੀ ਰਹਿਣਾ ਬਹੁਤ ਜ਼ਰੂਰੀ ਹੈ ਤਾਂ ਜੋ ਸਾਡਾ ਵਾਤਾਵਰਨ ਵਧੀਆ ਰਹਿ ਸਕੇ, ਸਾਨੂੰ ਵਧੀਆ ਆਕਸੀਜਨ ਮਿਲ ਸਕੇ। ਸੋ ਜੋ ਦਰਖਤ ਆ ਵੱਧ ਤੋਂ ਵੱਧ ਲਾਉਣੇ ਚਾਹੀਦੇ ਹਨ ਤਾਂ ਜੋ ਜੋ ਕਿਉਂਕਿ ਦਿਨੋਂ ਦਿਨ ਤਪਸ ਵੱਧ ਰਹੀ ਹੈ, ਤਪਸ ਨੂੰ ਘਟਾਉਣ ਲਈ ਦਰਖਤ ਲਾਉਣੇ ਬਹੁਤ ਹੀ ਜ਼ਰੂਰੀ ਹੈ। ਸਾਨੂੰ ਦਰਖਤ ਲਾਉਣੇ ਚਾਹੀਦੇ ਹਨ। ਕੁਦਰਤ ਦਾ ਨਿਯਮ ਹੀ ਇਹ ਹੈ ਕਿ ਆਪਾਂ ਹਰਿਆ ਭਰਿਆ ਰੱਖੀਏ ਆਪਣਾ ਆਲਾ ਦੁਆਲਾ ਅਤੇ ਵੱਧ ਤੋਂ ਵੱਧ ਦਰਖਤ ਲਾਈਏ। ਸੋ ਦੋਸਤੋ, ਧੰਨਵਾਦ ਤੁਹਾਡਾ। ਆ ਵੀਰ ਜੀ ਹੁਣੀ ਕਮੈਂਟ ਕਰ ਰਹੇ ਆ, ਜਿੱਥੇ ਜਿੱਥੇ ਮੀਂਹ ਪੈ ਰਿਹਾ, ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ। ਸੋ ਨਾਲ ਦੀ ਨਾਲ ਤੁਸੀਂ ਦੱਸੀ ਜਾਇਓ ਦੋਸਤੋ। ਹਵਾ ਥੋੜ੍ਹੀ ਕੁ ਅੱਗੇ ਨਾਲੋਂ ਤੇਜ਼ ਹੋ ਚੁੱਕੀ ਹੈ। ਕਿਣਮਿਣ ਕਿਤੇ ਰੁਕ ਜਾਂਦੀ ਹੈ, ਕਿਤੇ ਚੱਲ ਪੈਂਦੀ ਹੈ। ਸੋ ਦਰਖਤ ਆ ਜਿਹੜੇ ਝੂਮ ਰਹੇ ਆ, ਝੂਮ ਰਹੇ ਦਰਖਤ ਤੁਸੀਂ ਦੇਖ ਹੀ ਰਹੇ ਹੋ। ਤੁਹਾਨੂੰ ਦੋਸਤੋ ਜੋ ਮੌਸਮ ਅੱਜ ਬਦਲ ਗਿਆ ਹੈ, ਤੁਸੀਂ ਦੇਖ ਹੀ ਰਹੇ ਹੋ। ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਹਨ। ਇੱਧਰ ਦੋਸਤੋ ਸਾਹਮਣੇ ਮੰਡੀਆਂ ਦੇ ਵਿੱਚ ਜੋ ਕਣਕਾਂ ਦੀਆਂ ਬੋਰੀਆਂ ਵਾ, ਉਹ ਪਈਆਂ ਦਿਖਾਈ ਦੇ ਰਹੀਆਂ ਹਨ, ਕਿਉਂਕਿ ਹਾਲੇ ਇੱਥੋਂ ਮਾਲ ਚੱਕਿਆ ਨਹੀਂ ਗਿਆ ਹੋਣਾ। ਸੋ ਦੋਸਤੋ, ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਹਨ। ਸੋ ਵੀਡੀਓ ਚੰਗੀ ਲੱਗੇ ਤਾਂ ਦੋਸਤੋ ਲਾਈਕ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਹਵਾ ਚੱਲ ਰਹੀ ਹੈ, ਜਿਹਦੇ ਨਾਲ ਦਰਖਤ ਝੂਲ ਰਹੇ ਨੇ। ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਹਨ। ਸੋ thank you subscribe ਕਰਨ ਲਈ ਚੈਨਲ ਨੂੰ। ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਕਰਿਓ ਦੋਸਤੋ। ਜਿਹੜੇ ਦੋਸਤ ਸਾਡੇ ਨਵੇਂ ਜੁੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਸ ਚੈਨਲ 'ਤੇ ਅਸੀਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਦੋਸਤੋ, ਇਸ ਤੋਂ ਬਾਅਦ ਜੋ ਆਉਣ ਵਾਲਾ ਮੌਸਮ ਹੈ ਜਾਂ ਰੁੱਤਾਂ ਹਨ, ਅਗਾਂਹ ਅੱਗੇ ਮਈ, ਜੂਨ, ਜੁਲਾਈ, ਉਦੋਂ ਮੀਂਹ ਮੂੰਹ ਬਹੁਤ ਪੈਂਦੇ ਆ। ਸੋ ਸਾਨੂੰ ਦਰਖਤ ਲਾਉਣੇ ਚਾਹੀਦੇ ਹਨ, ਕਿਉਂਕਿ ਦਰਖਤ ਲਾਉਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਉਦੋਂ ਮੀਂਹ ਮੂੰਹ ਪੈ ਜਾ ਕਰਨੇ, ਪਾਣੀ ਪੂਣੀ ਤਾਂ ਲੱਗ ਜਾ ਕਰਨਾ ਵਾ। ਅਤੇ ਪਰ ਤੁਹਾਡੀ ਜ਼ਿੰਮੇਵਾਰੀ ਇਹ ਆ ਕਿ ਇੱਕ ਵਾਰੀ ਤੁਸੀਂ ਫੁੱਲ, ਬੂਟੇ, ਦਰਖਤ ਧਰਤੀ 'ਤੇ ਵੱਧ ਤੋਂ ਵੱਧ ਲਾਓ, ਤਾਂ ਜੋ ਸਾਡਾ ਵਾਤਾਵਰਨ ਹਰਿਆ ਭਰਿਆ ਰਹਿ ਸਕੇ। ਇਸ ਦੇ ਵਿੱਚ ਹੀ ਅਸੀਂ ਕੁਦਰਤ ਦੀ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ ਵੀ ਜੇ ਅਸੀਂ ਵੱਧ ਤੋਂ ਵੱਧ ਦਰਖਤ ਲਾਈਏ। ਸਾਨੂੰ ਲਾਉਣੇ ਚਾਹੀਦੇ ਆ ਜੀ, ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇਹੀ ਸੀ ਕਿ ਅੱਜ ਮੌਸਮ ਦਾ ਮਿਜਾਜ ਬਦਲਿਆ ਅਤੇ ਇੱਕਦਮ ਕਿਣਮਿਣ ਸ਼ੁਰੂ ਹੋਈ ਕਈ ਥਾਈਂ ਪੰਜਾਬ ਦੇ ਵਿੱਚ, ਅਤੇ ਸਾਡੇ ਆ ਮਾਲਵੇ ਏਰੀਏ ਦੇ ਵਿੱਚ ਅੱਜ ਬਾਰਿਸ਼ ਹੋ ਰਹੀ ਹੈ, ਕਿਉਂਕਿ ਸਾਡੇ ਕਿਸਾਨ ਭਰਾਵਾਂ ਨੂੰ ਮੁਸ਼ਕਲ ਤਾਂ ਆਈ ਹੈ, ਕਿਉਂਕਿ ਤਕਰੀਬਨ ਕਣਕ ਦੀ ਕਟਾਈ ਤਾਂ ਸਾਰਿਆਂ ਥਾਵਾਂ 'ਤੇ ਹੋ ਚੁੱਕੀ ਸੀ, ਪਰ ਤੂੜੀ ਬਣਨ ਵਾਲੀ ਹਜੇ ਰਹਿੰਦੀ ਹੈ। ਕਾਫੀ ਏਰੀਆ ਹਜੇ ਤੂੜੀ ਬਣਨ ਵਾਸਤੇ ਰਹਿੰਦੀ ਹੈ। ਅੱਜ ਵੀ ਤੂੜੀ ਵਾਲੀਆਂ ਮਸ਼ੀਨਾਂ ਚੱਲ ਪਈਆਂ ਸੀਗੀਆਂ ਸਵੇਰੇ ਤਾਂ, ਪਰ ਉਸ ਤੋਂ ਬਾਅਦ ਜਦੋਂ ਕਿਣਮਿਣ ਸ਼ੁਰੂ ਹੋਈ, ਉਸ ਤੋਂ ਬਾਅਦ ਮਸ਼ੀਨਾਂ 'ਤੇ ਰੋਕ ਲੱਗ ਗਈ। ਹੁਣ ਜਦੋਂ ਵੀ ਮੌਸਮ ਸਾਫ਼ ਹੋਵੇਗਾ, ਜੋ ਟਾਂਗਰਾ ਵਾ ਸੁੱਕੇਗਾ, ਉਸ ਤੋਂ ਬਾਅਦ ਹੀ ਜਿਹੜੀਆਂ ਤੂੜੀ ਵਾਲੀਆਂ ਮਸ਼ੀਨਾਂ ਵਾ ਉਹ ਚੱਲਣਗੀਆਂ, ਕਿਉਂਕਿ ਹੋਰ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਇਹ ਤੂੜੀ ਵਾਲਾ ਕੰਮ ਆ ਜਿਹੜਾ ਸਮਾਪਤ ਹੋ ਜਾਵੇਗਾ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ, ਅੱਜ ਦੀ ਸਾਡੀ ਵੀਡੀਓ ਮੌਸਮ 'ਤੇ ਸੀਗੀ ਅਤੇ ਇਸ ਚੈਨਲ 'ਤੇ ਜਾ ਕੇ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਵੀ ਵੇਖ ਸਕਦੇ ਹੋ। ਬਹੁਤ ਸਾਰੀਆਂ ਵੀਡੀਓ ਇਸ ਚੈਨਲ 'ਤੇ ਅਸੀਂ ਅਪਲੋਡ ਕਰਕੇ ਰੱਖੀਆਂ ਹੋਈਆਂ ਹਨ। ਸੋ ਦੋਸਤੋ, ਜਿਹੜੇ ਸਾਡੇ ਦੋਸਤ ਨਵੇਂ ਜੁੜੇ ਹਨ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੋਗੇ, ਕਿਉਂਕਿ ਤੁਹਾਡੇ ਇੱਕ ਕਲਿੱਕ ਦੇ ਨਾਲ ਸਾਡਾ ਚੈਨਲ ਸਬਸਕ੍ਰਾਈਬ ਹੋ ਜਾਣਾ ਹੈ। ਅਤੇ ਜਿਹੜਾ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਸਾਡੀਆਂ ਵੀਡੀਓ ਦੇਖਦੇ ਹੋ, ਉਸ ਦੇ ਲਈ ਤੁਹਾਡਾ ਧੰਨਵਾਦ। ਸੋ ਸਾਡੀਆਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਸੋ ਦੋਸਤੋ, ਹੁਣ ਇੱਕ ਵਾਰ ਜਿਹੜੀ ਬਾਰਿਸ਼ ਹੈ ਉਹ ਰੁਕ ਚੁੱਕੀ ਹੈ ਅਤੇ ਅੱਜ ਥੋੜ੍ਹਾ ਟੈਂਪਰੇਚਰ ਆ ਜਿਹੜਾ ਉਹ ਘਟਿਆ ਹੈ। ਧੰਨਵਾਦ ਜੀ, ਧੰਨਵਾਦ। ਹਾਂਜੀ ਹਾਂਜੀ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ। ਇੱਧਰ ਬਾਈ ਉਹਨਾਂ ਨੇ ਕਮੈਂਟ ਕੀਤਾ ਕਿ ਮੋਗੇ ਕਿਣਮਿਣ ਹੋ ਰਹੀ ਹੈ। ਅੱਛਾ ਜੀ, ਅੱਛਾ, ਠੀਕ ਆ। ਹਾਂ ਬਾਈ ਜੀ, ਤੂੜੀ ਦਾ ਕੰਮ ਤਾਂ ਰਹਿ ਗਿਆ। ਹਾਂ ਹਾਂ, ਇਹ ਵੀ ਮੈਂ ਕਿਹਾ ਬਾਈ ਜੀ ਵੀਡੀਓ ਦੇ ਵਿੱਚ ਮੈਂ ਇੱਦਾਂ ਹੀ ਕਿਹਾ ਨਾ ਬਈ ਤੂੜੀ ਦਾ ਕੰਮ ਹਜੇ ਰਹਿੰਦਾ ਵਾ। ਕਣਕ ਦੀ ਤਕਰੀਬਨ ਕਟਾਈ ਸਭ ਸਾਰੇ ਹੋ ਗਈ ਹੈ। ਕੋਈ ਇੱਕਾ ਦੁੱਕਾ ਭਾਵੇਂ ਕੋਈ ਲੇਟ ਕਣਕ ਹੋਵੇ, ਰਹਿੰਦਾ ਹੋਵੇ ਕਿਸਾਨ ਅਤੇ ਪਰ ਤਕਰੀਬਨ ਬਾਕੀ ਕਣਕ ਦੀ ਕਟਾਈ ਹੋ ਚੁੱਕੀ ਹੈ।
ਹਾਂਜੀ ਹਾਂਜੀ ਵੀਰ ਜੀ, ਸਹੀ ਹੈ ਜੀ ਤੁਹਾਡੀ ਗੱਲ, ਹਾਂ। ਹੂੰ ਹੂੰ ਤੂੜੀਆਂ ਵੀ ਬਣ ਗਈਆਂ, ਹਾਂ, ਕਈ ਥਾਈਂ ਬਣ ਗਈਆਂ, ਪਰ ਕਣਕਾਂ ਐਤਕੀ ਲੇਟ ਹੋ ਗਈਆਂ ਸੀ, ਕਿਉਂਕਿ ਪਹਿਲਾਂ ਵੀ ਬਾਰਿਸ਼ ਮੌਸਮ ਨੇ ਲੇਟ ਕਰ ਦਿੱਤੀਆਂ ਇਸ ਵਾਰ ਕਣਕਾਂ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਤੁਹਾਡੇ ਇੱਕ ਲਾਈਕ ਦੇ ਨਾਲ ਸਾਨੂੰ ਹੌਸਲਾ ਮਿਲ ਮਿਲ ਜਾਂਦਾ ਹੈ। ਤੁਸੀਂ ਇੱਕ ਕਲਿੱਕ ਕਰਨਾ ਤੇ ਸਾਨੂੰ ਹੌਸਲਾ, ਬਹੁਤ ਵੱਡਾ ਹੌਸਲਾ ਮਿਲ ਜਾਂਦਾ ਤੁਹਾਡੇ ਲਾਈਕ ਕਰਨ ਨਾਲ। ਜ਼ਰੂਰ ਕਰਿਆ ਕਰੋ ਵੀਡੀਓ ਨੂੰ ਲਾਈਕ। ਸੋ ਜਿੰਨੇ ਵੀ ਦੋਸਤ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਉਹ ਸਾਹਮਣੇ ਜਹਾਜ਼ ਆ ਰਿਹਾ ਜੀ, ਆਵੇ ਜਾ ਰਿਹਾ ਜਹਾਜ਼। ਆਹ ਦੇਖੋ ਜੀ, ਤੁਹਾਨੂੰ ਜਹਾਜ਼ ਦਿਖਾ ਰਹੇ ਹਾਂ ਲਾਈਵ ਦੇ ਵਿੱਚ ਹੀ। ਅਸਮਾਨ ਦੇ ਵਿੱਚ ਅਸੀਂ ਬੱਦਲ ਦਿਖਾ ਰਹੇ ਸੀ ਮੀਂਹ ਵਾਲੇ ਤੁਹਾਨੂੰ ਦੋਸਤੋ। ਜਹਾਜ਼ ਜਾ ਰਿਹਾ ਵਾ, ਤੁਸੀਂ ਦੇਖ ਪਾ ਰਹੇ ਹੋ। ਆ ਜਾ ਰਿਹਾ ਜੀ ਜਹਾਜ਼, ਅਸਮਾਨ ਦੇ ਵਿੱਚ ਬੱਦਲਾਂ ਦੇ ਵਿੱਚ ਦੀ ਜਾਂਦਾ ਹੋਇਆ ਜਹਾਜ਼ ਤੁਹਾਨੂੰ ਦਿਖਾਈ ਦੇ ਰਿਹਾ ਇਸ ਵਕਤ। ਹੋ ਜਾਂਦਾ ਜੀ ਜਹਾਜ਼। ਸੋ ਦਰਖਤ ਝੂਲ ਰਹੇ ਆ, ਹਵਾ ਚੱਲ ਰਹੀ ਹੈ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਨਵੇਂ ਨਵੇਂ ਪੱਤੇ ਦਰਖਤਾਂ ਦੇ ਨਿਕਲੇ ਹੋਏ ਹਨ, ਹਰੇ ਹਰੇ, ਬੜੇ ਮਨਮੋਹਕ ਲੱਗ ਰਹੇ ਹਨ। ਲਾਈਕ ਜ਼ਰੂਰ ਕਰਿਆ ਕਰੋ ਵੀਰ ਮੇਰੇ, ਉਹ ਵੀਡੀਓ ਨੂੰ ਲਾਈਕ ਕਰਿਆ ਕਰੋ ਪਲੀਜ਼ ਲਾਈਕ। ਆ ਝੂਮ ਰਹੇ ਆ ਪੱਤੇ।
ਪੱਤੇ ਝੂਲਦੇ ਦਰਖਤਾਂ ਦੇ, ਫੁੱਲ ਬੂਟਿਆਂ ਦੇ। ਇਹੀ ਤਾਂ ਕੁਦਰਤ ਹੈ। ਇਸ ਨੂੰ ਸਾਂਭ ਲਈਏ ਤਾਂ ਓਨਾ ਠੀਕ ਹੈ ਜੀ। ਸੋ ਤੋਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।